ਤਾਂ budhlada ਸ਼ਹਿਰ ਦੇ ਅਹਿਮਦਪੁਰ ਰੋਡ ਤੇ ਸਥਿਤ ਅਗਰਵਾਲ ਕੂਲਰ ਫੈਕਟਰੀ ਦੇ ਵਿੱਚ ਅੱਗ ਲੱਗਣ ਕਰਕੇ ਲੱਖਾਂ ਰੁਪਏ ਦਾ ਸਮਾਨ ਸੜ ਕੇ ਸੁਆਹ ਹੋਣ ਦੀ ਖਬਰ ਸਾਹਮਣੇ ਆਈ ਹੈ। ਕੂਲਰ ਫੈਕਟਰੀ ਮਾਲਕ ਨੇ ਦੱਸਿਆ ਕਿ ਕੂਲਰ ਫੈਕਟਰੀ ਅੰਦਰ ਇੱਕਦਮ ਸਟੋਰ ਰੂਮ ਦੇ ਵੱਲੋਂ ਅੱਗ ਜਿਹੜੀ ਹੈ ਭੜਕ ਗਈ ਤੇ ਅੱਗ ਦੇ ਗੋਲੇ ਨਿਕਲਣੇ ਸ਼ੁਰੂ ਹੋ ਗਏ। ਦੇਖਦੇ ਹੀ ਦੇਖਦੇ ਸਾਰੀ ਫੈਕਟਰੀ ਅੱਗ ਦੀ ਲਪੇਟ ਦੇ ਵਿੱਚ ਆ ਗਈ ਸੀ। ਉਹਨਾਂ ਨੇ ਦੱਸਿਆ ਕਿ ਅੱਗ ਕਰਕੇ ਅਜੇ ਤੱਕ ਇਹ ਪਤਾ ਨਹੀਂ ਲੱਗ ਸਕਿਆ ਕਿ ਆਖਿਰਕਾਰ ਅੱਗ ਲੱਗਣ ਦਾ ਰੀਜ਼ਨ ਕੀ ਸੀ, ਪਰ ਅੱਗ ਦੇ ਕਾਰਨ ਲੱਖਾਂ ਰੁਪਏ ਦੇ ਨੁਕਸਾਨ ਦੀ ਸੂਚਨਾ ਮਿਲੀ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਤੁਰੰਤ ਉੱਥੇ ਅੱਗ ਤੇ ਕਾਬੂ ਪਾਇਆ ਤੇ ਕਾਫੀ ਮੁਸ਼ੱਕਤ ਕਰਨੀ ਪਈ। ਸਥਾਨਕ ਲੋਕਾਂ ਦੇ ਵੱਲੋਂ ਵੀ ਕਾਫੀ ਮੁਸ਼ੱਕਤ ਕਰਨੀ ਪਈ ਅੱਗ ਤੇ ਕਾਬੂ ਪਾਉਣ ਦੇ ਲਈ।
ਅੱਜ ਅਗਰਵਾਲ ਕੂਲਰ ਫੈਕਟਰੀ ਅਹਿਮਦਪੁਰ ਦੇ ਵਿੱਚ ਬਹੁਤ ਭਿਆਨਕ ਅੱਗ ਲੱਗੀ ਹੈ, ਜਿਹਦੇ ਵਿੱਚ ਬਹੁਤ ਹੀ ਸਾਰੇ ਮੰਡੀ ਨੇ ਅਤੇ ਸਾਰੇ ਅਹਿਮਦਪੁਰ ਪਿੰਡ ਵਾਲਿਆਂ ਨੇ, ਜ਼ਿਮੀਂਦਾਰਾਂ ਨੇ ਬਹੁਤ ਸਾਥ ਦੇ ਕੇ ਉਹਨਾਂ ਦਾ ਨੁਕਸਾਨ ਬਹੁਤ ਬਚਾਇਆ ਹੈ, ਪਰ ਨੁਕਸਾਨ ਹੋ ਗਿਆ। ਦੋ ਫਾਇਰ ਬ੍ਰਿਗੇਡਾਂ ਲੱਗੀਆਂ ਹੋਈਆਂ ਨੇ ਇਹਦੇ ਵਿੱਚ, ਇੱਕ ਬੁਢਲਾਡੇ ਦੀ ਹੈ, ਇੱਕ ਮਾਨਸਾ ਤੋਂ ਆਈ ਹੈ। ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ ਇਹਨਾਂ ਦਾ ਜੋ ਮੁਆਵਜ਼ਾ ਹੈ, ਜੋ ਅੱਗ ਲੱਗੀ ਹੈ, ਉਹਦਾ ਮੁਆਵਜ਼ਾ ਦਿੱਤਾ ਜਾਵੇ ਅਤੇ ਜਿਹੜੇ ਪੀੜਤ ਪਰਿਵਾਰ ਹੈ ਉਹਦੀ ਹਮਦਰਦੀ ਸਾਰੀ ਮੰਡੀ ਨੇ ਕੀਤੀ ਹੈ, ਤਾਂ ਜੋ ਇਹਦਾ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਅਸੀਂ ਬੇਨਤੀ ਕਰਦੇ ਹਾਂ ਵਾਰ-ਵਾਰ, ਨਗਰ ਕੌਂਸਲ ਵੱਲੋਂ ਵੀ ਅਸੀਂ ਪੂਰਾ ਸਹਿਯੋਗ ਦਿੱਤਾ ਹੈ, ਸਾਰੀ ਮੰਡੀ ਨੇ ਸਹਿਯੋਗ ਦਿੱਤਾ ਹੈ।
ਹਾਂਜੀ, ਸਾਨੂੰ ਅੱਜ ਪਤਾ ਲੱਗਿਆ ਤੁਰੰਤ, ਮੈਂ ਬਾਹਰੋਂ ਆ ਰਿਹਾ ਸੀ, ਰਸਤੇ ਵਿੱਚ ਮੈਨੂੰ ਪਤਾ ਲੱਗਿਆ ਕਿ ਅਗਰਵਾਲ ਜਿਹੜੀ ਕੂਲਰ ਫੈਕਟਰੀ ਹੈ ਉਹਨੂੰ ਬੜੀ ਬੁਰੀ ਹਾਲਤ ਨਾਲ ਬਹੁਤ ਭਿਆਨਕ ਅੱਗ ਲੱਗੀ ਹੋਈ ਹੈ। ਅਸੀਂ ਨਾਲ ਦੀ ਨਾਲ ਸਾਡੇ ਨਗਰ ਕੌਂਸਲ ਵੱਲੋਂ ਮੈਂ ਇੱਕ 5 ਮਿੰਟ ਦੇ ਵਿੱਚ ਵਿੱਚ ਸਾਡੀ ਫਾਇਰ ਬ੍ਰਿਗੇਡ ਮਸ਼ੀਨ ਉਹ ਇੱਥੇ ਜਲਦੀ ਭੇਜਤੀ ਨਾਲ ਦੀ ਨਾਲ, ਤੇ ਦੋ ਮਸ਼ੀਨਾਂ ਮਾਨਸਾ ਤੋਂ ਅਸੀਂ ਫੋਨ ਕੀਤਾ ਵੀ ਜਲਦੀ ਜਲਦੀ ਇੱਥੇ ਮਸ਼ੀਨਾਂ ਭੇਜੀ ਜਾਣ। ਉਹ ਮਸ਼ੀਨਾਂ ਵੀ ਤਕਰੀਬਨ ਇੱਥੇ ਅੱਜ ਪਹੁੰਚਣ ਵਾਲੀਆਂ ਨੇ, ਇੱਕ ਦੋ ਮਿੰਟ ਦੇ ਵਿੱਚ ਦੂਜੀ ਮਸ਼ੀਨ ਵੀ ਪਹੁੰਚਣ ਵਾਲੀ ਹੈ। ਸਾਡੀ ਜਿਹੜੀ ਮਸ਼ੀਨ ਸੀ ਸਾਡੀ budhlada ਨਗਰ ਕੌਂਸਲ ਵੱਲੋਂ, ਉਹ 2-3 ਮਿੰਟ ਦੇ ਵਿੱਚ ਵਿੱਚ ਇੱਥੇ ਆ ਗਈ ਸੀ। ਅਸੀਂ ਅੱਗ ਤੇ ਕਾਬੂ ਮਤਲਬ ਕਰ ਲਿਆ ਤਕਰੀਬਨ ਬਹੁਤ ਜਲਦੀ। ਸਾਡੇ ਜੋ ਮੁਲਾਜ਼ਮ ਨੇ ਇੱਥੇ, ਪਿੰਡਾਂ ਵਾਲਿਆਂ ਨੇ ਵੀ ਬਹੁਤ ਹਿੰਮਤ ਦਿਖਾਈ ਹੈ। ਦੋ ਤਿੰਨ ਪਿੰਡਾਂ ਦੇ ਲੋਕ ਇੱਥੇ ਇਕੱਠੇ ਹੋਏ, ਇਹਦੇ ਨਾਲ ਇਸ ਕਰਕੇ ਸਾਰਾ ਰਲ ਮਿਲ ਕੇ ਇਸ ਅੱਗ ਤੇ ਕਾਬੂ ਪਾ ਲਿਆ ਗਿਆ।